ਸਰ ਅ ਵਿਜੀਲੈਂਸ ਵਰਗ ਪਟਵਾਰੀ ਤੇ ਨੈਪ ਸਿੰਘ ਦਰ ਖੜੇ ਨੇ ਕੀ ਮਾਮਲਾ ਸੀਗਾ ਜੀ ਕਿੰਨੇ ਪੈਸੇ ਫੜੇ ਗਏ ਮਾਨਯੋਗ ਸੀਐਮ ਸਾਹਿਬ ਤੇ ચીਫ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜਿਹਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲੇ ਕੋਈ ਵੀ ਕੰਪਲੇਂਟ ਆਉਂਦੀ ਹੈ ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹਾਂ ਇਸੇ ਇਸੇ ਦਿਸ਼ਾ ਨਿਰਦੇਸ਼ ਦੇ ਤਹਿਤ ਚੱਲਦੇ ਹੋਏ ਸਾਡੇ ਕੋਲੇ ਅੱਜ ਰਜਿੰਦਰ ਕੁਮਾਰ ਜੀ ਨੇ ਸੰਗਤ ਮੰਡੀ ਤੋਂ ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਨਾਇਬ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਕਰਤੇਜ ਹੈਗਾ ਉਹ ਪੈਸੇ ਮੰਗ ਰਹੇ ਨੇ ਸਾਥੋਂ ਉਹ ਗਰਤੋਰੀ ਸਦ ਨਾ تھی۔ ਤਾਂ ਉਹਨੇ ਪਹਿਲਾਂ ਡਿਮਾਂਡ ਕੀਤੀ ਸੀ 8000 ਦੀ ਬਾਅਦ ਚ 5000 ਦੀ ਗੱਲ ਸੈ ਹੋਈ ਸੀ 5000 ਰੁਪਿਆ ਉਹਨਾਂ ਨੇ ਜਾ ਕੇ ਵਿਜੀਲੈਂਸ ਨੂੰ ਅਪਰੋਚ ਕੀਤਾ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਸਾਡੀ ਜਿਹੜੀ ਬਠਿੰਡਾ ਯੂਨਿਟ ਦੀ ਟੀਮ ਹੈਗੀ ਸ੍ਰੀ ਸੰਦੀਪ ਸਿੰਘ ਜੀ ਡੀਐਸਪੀ ਸਾਹਿਬ ਦੀ ਨਿਗਰਾਨੀ ਚ ਅਸੀਂ ਉੱਥੇ ਰੇਡ ਕਰਵਾਇਆ ਉੱਥੇ ਰੇਡ ਦੇ ਵਿੱਚ ਜਿਹੜੇ ਕੰਸਰਨ ਜਿਹੜਾ ਨੈਤ ਫਸਿਲਦਾਰ ਹਾਜ਼ਰ ਸੀਗੇ ਨਿਰਮਲ ਸਿੰਘ ਤੇ ਨਾਲ ਪਟਵਾਰੀ ਗੁਰਤੇਜ ਸਿੰਘ ਉਹਨਾਂ ਨੂੰ ਉੱਥੇ ਰੰਗੇ ਹੱਥੀ ਜਿਹੜਾ 25-2500 ਰੁਪਏ ਜਿਹੜੇ ਉਹਨੇ 5000 ਰੁਪਏ ਪਟਵਾਰੀ ਨੂੰ ਦਿੱਤਾ ਸੀਗਾ ਜਾ ਕੇ ਪਟਵਾਰੀ ਨੇ ਅੱਗੇ ਨੈਤ ਫਸਿਲਦਾਰ ਨੂੰ ਕ੍ਰਮਤੀ ਦਿੱਤਾ ਦੋਨਾਂ ਦੀ ਜੇਬ ਦੇ ਵਿੱਚੋਂ ਜਿਹੜਾ ਰੈੱਡ ਹੰਡਰਡ 25-2500 ਰੁਪਏ ਬਰਾਮਦ ਹੋਇਆ ਤੇ ਉਹਦੇ ਤਹਿਤ ਅਸੀਂ ਦੋਨਾਂ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਸਾਡੀ ਟੀਮ ਨੇ ਇਹ ਤੇ ਨਕਨਾਲ 10 ਮਰਲੇ ਜ਼ਮੀਨ ਸੀ ਕਿਨਾਂ ਦੀ ਵਾਈਫ ਦੇ ਨਾਂ ਤੇ ਰਿੰਪੀ ਰਾਣੀ ਦੇ ਨਾਂ ਤੇ ਉਹਦੀ ਗਰਦੌਰੀ ਕਿਤੇ ਉਸ ਦੇ ਲੈਡੀ ਦੇ ਨਾਂ ਤੇ ਨਿਸ਼ੜੀ ਉਸ ਗਰਦੌਰੀ ਨੂੰ ਚੜਾਉਣ ਵਾਸਤੇ ਜਿਹੜੀ ਇਹ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਸਰ ਕਿੰਨੀ ਵੀ ਡਿਮਾਂਡ ਹੋਈ ਸੀ ਕਿੰਨੇ ਸੌਦਾ ਦਾ ਇਹ ਪਹਿਲਾ 8000 ਦੀ ਡਿਮਾਂਡ ਹੋਈ ਸੀ 5000 ਦੇ ਵਿੱਚ ਗੱਲ ਸੈਟਲ ਹੋ ਗਈ ਸੀ ਵੀ ਤਿੰਨ ਬਾਅਦ ਚ ਦੇ ਦਾਂਗੇ 5000 ਉਹਨਾਂ ਨੇ ਅੱਜ ਲੈ ਲਿਆ ਸੀ ਪਰਿਵਾਰੀ ਨੇ ਨਾਲ ਦੀ ਨਾਲ ਹੀ ਤਹਿਸੀਲਦਾਰ ਨੂੰ ਦਿੱਤਾ ਸੀ ਨਾਇਬ ਤਹਿਸੀਲਦਾਰ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦੀ ਜੇਬ ਦੇ ਵਿੱਚੋਂ ਵੀ 2500 ਰੁਪਏ ਤੇ ਨਾਲ ਹੀ ਇਹ ਰਪਾ ਗੁਰਦੇਵ ਸਿੰਘ ਦੀ ਜੇ ਵਿੱਚੋਂ ਵੀ 2500 ਰੁਪਏ ਭਰਾਉਂਦਾ ਪਤਾ ਲੱਗਿਆ ਸੀ ਜੀ ਕਿ ਇਹ ਜਿਹੜਾ ਨੈਪਸੀਲਦਾਰ ਹੈ ਟ੍ਰਾਂਸਫਰ ਵੀ ਹੋ ਗਈ ਹੈ ਇਹਨਾਂ ਦੀ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਚਾਰਜ ਛੱਡਣਾ ਸੀਗਾ ਤੇ ਬਾੜਿਆਂ ਵਾਲੀ ਦੀ ਟ੍ਰਾਂਸਫਰ ਹੋਈ ਹੋਈ ਹੈ ਇਹਨਾਂ ਦੀ ਗਵਰਨਮੈਂਟ ਦੇ ਤੌਰ ਤੇ ਤੇ ਰਿਟਾਇਰਮੈਂਟ ਇਹਨਾਂ ਦੀ ਨੈਕਸਟ ਮੰਥ ਮਈ ਦੇ ਵਿੱਚ ਹੈ ਜੀ ਜਿਹੜਾ ਗੁਰਦੇਵ ਸਿੰਘ ਹੈਗਾ ਇਹ ਹੈਂਡੀਕੈਪਡ ਹੈ ਜੀ ਸਰ ਹੁਣ ਕੀ ਕਿਹੜੀ ਸਟਾਰਾ ਦੀ ਇਹਨਾਂ ਤੇ ਕਾਰਵਾਈ ਕਰਸੀ ਇਹਨਾਂ ਤੇ ਕ腐ਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜੀ ਜੋ ਬਣਦਾ ਤੇ ਜੋ ਬਿਜਲੀ ਸੇ ਵੱਲੋਂ ਕਾਰਵਾਈ ਹੈਗੀ ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਚੱਲ ਰਿਹਾ ਸਾਰਾ ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ ਸਾਰਾ ਕੁਝ ਜੀ ਜੋ ਹੋਊਗਾ ਵੈਰੀਫਾਈ ਕੀਤਾ ਜਾਊਗਾ ਡੂਰਿੰਗ ਇਨਵੈਸਟੀਗੇਸ਼ਨ ਥੈਂਕ ਯੂ ਜੀ